ਹਾਂਜੀ, ਮੇਰੇ ਸਾਰੇ ਵੀਰ ਭਰਾਵਾਂ ਨੂੰ ਸਲਾਮ ਅਲੈਕਮ। ਹਾਂਜੀ, ਅਸੀਂ ਨਵਾਂ ਚੈਨਲ ਲੈ ਕੇ ਆਏ ਹਾਂ। ਸਾਡੇ ਚੈਨਲ ਦਾ ਨਾਮ ਹੈ ਰੱਬ ਲੋਕ। ਵੱਧ ਤੋਂ ਵੱਧ ਸਬਸਕ੍ਰਾਈਬਰ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਅਤੇ ਦੂਜੀ ਬੇਨਤੀ ਸਾਡੀ ਇਹ ਹੈ, ਜੋ ਅਸੀਂ ਕਲਾਮਾਂ ਭੇਜ ਰਹੇ ਹਾਂ, ਇਹ ਕਲਾਮਾਂ ਉਹ ਬੰਦਾ ਵਰਤੇ ਜਿਹਦੇ ਗਾਹਾਂ ਗੁਰ ਧਾਰਨਾ ਕਰੀ ਹੋਈ ਹੈ ਅਤੇ ਜਿਹਦੇ।